ਮੈਂ ਸਰਵਣ ਸਿੰਘ ਪੰਧੇਰ, ਇਸ ਸਮੇਂ ਰਾਮ ਤੀਰਥ ਜ਼ੋਨ 'ਚ ਅਸੀਂ ਖੜ੍ਹੇ ਆ। ਇੱਕ ਤਾਂ ਜਿਹੜਾ ਬਿਜਲੀ ਦਾ ਖੇਤਰ ਆ, ਕੇਂਦਰ ਤੇ ਭਗਵੰਤ ਮਾਨ ਸਰਕਾਰ ਨੇ ਉਹਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ, ਪ੍ਰਾਈਵੇਟ ਕੰਪਨੀਆਂ ਨੂੰ ਵੇਚਣ ਲਈ ਇਹ ਫੈਸਲਾ ਕਰ ਲਿਆ ਵਾ। ਉਸੇ ਫੈਸਲੇ ਤਹਿਤ ਜਿੱਦਾਂ 2003 ਐਕਟ ਤਹਿਤ ਪਹਿਲੋਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਸੀ, ਉਹਨਾਂ ਨੂੰ ਬਿਜਲੀ ਪੈਦਾ ਕਰਨ ਦਾ ਹੱਕ ਦਿੱਤਾ ਸੀਗਾ। ਜਿਹੜਾ ਇਹਨਾਂ ਨੇ 2020 ਦਾ ਜਿਹੜਾ ਕਾਨੂੰਨ ਦਾ ਖਲੜਾ ਹਜੇ ਬਣਾ ਕੇ ਰੱਖਿਆ, ਪਾਸ ਨਹੀਂ ਹੋਇਆ, ਸਟੈਂਡਿੰਗ ਕਮੇਟੀ ਨੇ ਉਹਨੂੰ ਲਗਭਗ ਪਾਸ ਕਰ ਦਿੱਤਾ। ਉਹਦੇ ਤਹਿਤ ਉਹ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੇ ਨੇ ਔਰ ਦੋ ਸਬ ਡਿਵੀਜ਼ਨਾਂ ਲਾਲੜੂ ਤੇ ਖਰੜ ਵਾਲੀ ਨਿੱਜੀ ਹੱਥਾਂ 'ਚ ਦੇਤੀ, ਅੱਠਾਂ ਦੀ ਮਗਰ ਕਹਿੰਦੇ ਹੋਰ ਤਿਆਰੀ ਆ। ਤੋ ਇਹ ਨਿੱਜੀਕਰਨ ਦੀ ਨੀਤੀ ਦੇ ਵਿਰੋਧ ਦੇ ਵਿੱਚ ਜਿਹੜੇ ਖਾਸ ਕਰਕੇ ਚਿੱਪ ਵਾਲੇ ਮੀਟਰ ਲਾਉਣ ਦੀ ਪਿੰਡਾਂ 'ਚ ਸਰਕਾਰ ਨੇ ਫੈਸਲਾ ਕੀਤਾ, ਉਸ ਮਸਲੇ ਨੂੰ ਲੈ ਕੇ ਔਰ ਜਿਵੇਂ ਬਿਜਲੀ ਬੋਰਡ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀ ਭਰਤੀ ਕਰਨ ਨੂੰ ਲੈ ਕੇ ਜਿਹੜਾ ਅੰਨ੍ਹੇ ਜੁਰਮਾਨੇ ਪਾਏ ਜਾ ਰਹੇ ਆ, ਉਹ ਜੁਰਮਾਨੇ ਜਿਹੜੇ ਲੋਕਾਂ ਕੋਲ ਤਰ ਨਹੀਂ ਰਹੇ, ਬਾਅਦ ਚ ਕੰਪਾਊਂਡ ਫੀਸਾਂ ਪਾਈਆਂ ਜਾ ਰਹੀਆਂ, ਸੜੇ ਟਰਾਂਸਫਾਰਮ ਟਾਈਮ ਨਾਲ ਚੜ੍ਹਾਏ ਜਾਣ, ਗੱਡੀ ਲੈ ਕੇ ਆਵੇ, ਲੈ ਕੇ ਜਾਵੇ ਆਦਿ ਮੰਗਾਂ ਨੂੰ ਲੈ ਕੇ ਜਿਹੜਾ 14 ਜੁਲਾਈ ਨੂੰ ਪੂਰੇ ਪੰਜਾਬ ਦੇ ਅੰਦਰ ਵੱਡਾ ਇੱਕ ਇਕੱਠ, ਅਸੀਂ ਲੋਕਾਂ ਨੂੰ ਸੱਦਾ ਦਿੰਦੇ ਵੀ ਇਹ ਨਿੱਜੀਕਰਨ ਦੀ ਨੀਤੀ ਇਹ ਸੌਖੀ ਸੁਖਾਲੀ ਵਾਪਸ ਲਈ ਜਾਣ ਵਾਲੀ ਨਹੀਂ ਹੈ ਕਿ ਬਹੁਤ ਕੁਝ ਉਹ ਨਿੱਜੀਕਰਨ ਕਰ ਚੁੱਕੇ ਆ। ਇਹਦੋਂ ਗਾਹਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਤਹਿਤ ਇਹਨਾਂ ਪਿੰਡਾਂ ਦੇ ਅੰਦਰ ਵੀ, ਜਿਵੇਂ ਕੋਟਲਾ ਵਾ, ਹੋਰ ਲੱਗਦੇ ਜਿਹੜੇ ਪਿੰਡ ਹੈਗੇ ਆ, ਬਲੱਗਣ, ਚੈਨਪੁਰ, ਇਹਨਾਂ ਪਿੰਡਾਂ ਵਿੱਚ, ਝੰਜੋਟੀ ਆਦਿ ਪਿੰਡਾਂ ਵਿੱਚ ਲੈਂਡ ਪੂਲਿੰਗ ਤਹਿਤ ਜ਼ਮੀਨਾਂ ਲੈਣ ਦੀ ਗੱਲ ਆ ਰਹੀ ਆ। ਉੱਥੇ ਵੀ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਾਲ ਲੈ ਕੇ, ਸਾਰਿਆਂ ਨੂੰ ਗੱਲ ਕਰਕੇ ਵੀ ਜ਼ਬਰਦਸਤੀ ਸਰਕਾਰ ਹੈ ਜ਼ਮੀਨਾਂ ਕਿਸਾਨਾਂ ਦੀਆਂ ਕਿਵੇਂ ਖੋਹ ਸਕਦੀ ਹੈ। ਇਹਨਾਂ ਦੋਵਾਂ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਕਹਿੰਦੇ ਵੀ ਜਿੰਨਾ ਚਿਰ ਜਨਤਾ, ਆਮ ਜਨਤਾ, ਪੂਰੀ ਪੰਜਾਬੀ ਸੁਸਾਇਟੀ ਨਾਲ ਨਹੀਂ ਖੜਦੀ, ਇਹ ਹਮਲਾ ਰੋਕਿਆ ਨਹੀਂ ਜਾ ਸਕਦਾ। ਸੋ ਲੋਕਾਂ ਨੂੰ ਸੱਦਾ ਸਾਡਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ 14 ਜੁਲਾਈ ਵਾਲੇ ਮੋਰਚੇ ਦੇ ਵਿੱਚ ਟਰੈਕਟਰ ਟਰਾਲੀਆਂ ਭਰ ਭਰ ਕੇ ਪਹੁੰਚੋ। ਉਹਦੀ ਤਿਆਰੀ ਵਾਸਤੇ ਅੱਜ ਰਾਮ ਤੀਰਥ ਦੀ ਅਸੀਂ ਮੀਟਿੰਗ ਕਰਕੇ ਜਿਹੜਾ ਵਾ ਉਹ ਫੈਸਲੇ ਕੀਤੇ ਆ ਵੀ ਆਉਣ ਵਾਲੇ ਦਿਨਾਂ ਵਿੱਚ ਝੋਨੇ ਦੇ ਸੀਜ਼ਨ ਵਿੱਚ ਵੀ ਤਿਆਰੀਆਂ ਜ਼ੋਰਾਂ ਨਾਲ ਕੀਤੀਆਂ ਜਾਣਗੀਆਂ। ਧੰਨਵਾਦ।